ਰੱਬ ਦੇ ਅੱਗੇ ਅਰਦਾਸਾਂ ਕਰ ਕਰਕੇ ਪੁੱਤ ਮੰਗਿਆ। ਜਦੋਂ ਪੁੱਤ ਨੇ ਮਾਤਾ ਪਿਤਾ ਦੇ ਅੱਗੇ ਹੱਥ ਜੋੜ ਜੋੜ ਕੇ ਕਿਹਾ ਵੀ ਬਾਪੂ, ਵੀ ਮੇਰੇ ਨਾਲ ਦੇ ਸਾਰੇ ਅੰਮ੍ਰਿਤ ਛਕਣ ਚੱਲੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਹੋਈ ਹੈ, ਬੱਸ ਚੱਲੀ ਹੈ, ਮੈਨੂੰ ਵੀ ਜਾ ਲੈਣ ਦੇ ਬਾਪੂ, ਮੈਨੂੰ ਵੀ ਜਾ ਲੈਣ ਦੇ। ਤੇ ਪਿਓ ਕਹਿੰਦਾ, ਕੀ ਗੱਲ, ਆਪਣੇ ਪਿਓ ਦਾ ਮੂੰਹ ਕਾਲਾ ਕਰਾਉਣਾ ਹੈ? ਹੈਂ? ਤੇਰੇ ਪਿਓ ਦੀਆਂ ਚੰਗਿਆਂ ਲੋਕਾਂ ਨਾਲ ਉੱਠਣੀ ਬੈਠਣੀ, ਮੰਤਰੀ ਸੰਤਰੀ ਤੇਰੇ ਪਿਓ ਦੇ ਘਰੇ ਆਉਂਦੇ ਨੇ, MLA ਤੇਰੇ ਪਿਓ ਦੇ ਘਰ ਆਉਂਦਾ, SHO ਸਾਹਿਬ ਤੇਰੇ ਪਿਓ ਦੇ ਘਰ ਆਉਂਦੇ ਨੇ, 36 ਵਾਰ ਇਹਨਾਂ ਨਾਲ ਉੱਠਣਾ ਬੈਠਣਾ, ਹਰ ਵਾਰ ਇਹਨਾਂ ਦੇ ਮੂਹਰੇ ਬੋਤਲਾਂ ਖੋਲ੍ਹਣੀਆਂ ਹੁੰਦੀਆਂ, ਤੇ ਜੇ ਤੂੰ ਗਾਤਰਾ ਪਾ ਕੇ ਘਰ 'ਚ ਫਿਰੇਂਗਾ ਤੇ ਮੈਨੂੰ ਦੱਸ ਵੀ ਸਾਡਾ ਕਿੱਦਾਂ ਹਿਸਾਬ ਕਿਤਾਬ ਚੱਲੂਗਾ? ਤੈਨੂੰ ਨਹੀਂ ਮੈਂ ਭੇਜਦਾ। ਪੁੱਤ ਨੇ ਬੜੇ ਤਰਲੇ ਕੀਤੇ ਵੀ ਜਾ ਲੈਣ ਦਿਓ। ਪਿਓ ਨੇ ਚੱਕ ਕੇ ਨਾ ਪੁੱਤ ਕਮਰੇ 'ਚ ਡੱਕ ਕੇ ਬਾਹਰੋਂ ਕੁੰਡੀ ਲਾਤੀ, ਜਾ ਕੇ ਦਿਖਾ। ਪੁੱਤ ਬੜਾ ਰੋਇਆ, ਬਾਪੂ।